ਅਸਲਾਮੁਅਲੈਕਮ ਵੀਰੋ ਕੀ ਹਾਲ ਹੈ ਉਮੀਦ ਕਰਨਾ ਤੁਸੀਂ ਸਾਰੇ ਵਧੀਆ ਹੋਗੇ ਅੱਜ ਦੀ ਕਥਾ ਬੂਤ ਪ੍ਰੇਤ ਜਿਨ੍ਹਾਂ ਦੇ ਬਾਰੇ ਹੈ ਗਿਆਨੀ ਸੰਸਿਮ ਮਸਕੀਨ ਹਣੀ ਦੱਸਦੇ ਪਏ ਹੈ ਕਿ ਮੈਂ ਬੂਤ ਪ੍ਰੇਤ ਜਿਨ੍ਹਾਂ ਨੂੰ ਨਹੀਂ ਮੰਨਦਾ ਪਰ ਉਹਨਾਂ ਦੇ ਨਾਲ ਇੱਕ ਦਿਨ ਐਸਾ ਕੀ ਵਾਪਰਿਆ ਐਸਾ ਕੀ ਵਾਕਿਆ ਪੇਸ਼ ਆ ਕਿ ਉਹ ਬੂਤ ਪ੍ਰੇਤ ਜਿਨ੍ਹਾਂ ਨੂੰ ਮੰਨਣ ਲੱਪੇ ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਸਿਮ ਮਸਕੀਨ ਹਣੀ ਇਸ ਵਾਕਿਆ ਦੇ ਬਾਰੇ ਦੱਸਦੇ ਪਏ ਹੈ ਪਹਿਲਾਂ ਆਪਾਂ ਚੱਲ ਕੇ ਦੇਖ ਲੈਣਾ ਇਹ ਦਿੱਕਤ ਆ ਫਿਰ ਕਰਨਾ ਇਸ ਤੇ ਵਿਚਾਰ ਸਿਮਰਨ ਨਾ ਕੀਤਾ ਤੇ ਪਸ਼ੂ ਦੀ ਤਰ੍ਹਾਂ ਜੀਵੇਗਾ। ਹੋਰ ਹੋ ਸਕਦਾ ਹੈ ਕਿਦਰੇ ਮੁੜ ਜਾਏ, ਪਸ਼ੂ ਹੀ ਹੋ ਜਾਏ। ਸਿਮਰਨ ਨਾ ਕੀਤਾ ਤੇ ਬੜਾ ਭਿਆਨਕਰ ਜ਼ੁਲਮ ਕੀਤਾ, ਹੋ ਸਕਦਾ ਹੈ ਇਸ ਦਾ ਜਨਮ ਵੀ ਨਾ ਹੋਵੇ, ਬਹੁਤ ਲੰਮੇ ਸਮੇਂ ਤੱਕ ਭਟਕੇ, ਇਹਨੂੰ ਮਾਂ ਹੀ ਕੋਈ ਨਾ ਮਿਲੇ, ਭੂਤ ਪਰੇ। ਕਈ ਕੋਟ ਭੂਤ, ਪ੍ਰੇਤ, ਸੂਕਰ, ਮਿਰਗਾ। ਗੁਰੂ ਅਰਜਨ ਦੇਵ ਜੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੀ ਫਰਮਾਨ ਕਰਦੇ ਨੇ ਕਹੋ ਜਛ ਗੰਦਰਬ ਉਰਗ ਕਹੋ ਵਿਦਿਆਦਰ ਕਹੋ ਭੈ ਕਿਨਰ ਪਿਸਾਚ ਕਹੋ ਪ੍ਰੇਤ اے ਪ੍ਰਭ ਤੇਰੀ ਦੁਨੀਆ ਚ ਕਿਦਰੇ ਪ੍ਰੇਤ ਨੇ ਕਿਦਰੇ ਭੂਤ ਨੇ ਕਿਦਰੇ ਪਿਸਾਚ ਨੇ ਜਿਨ੍ਹਾਂ ਦਾ ਜਨਮ ਨਹੀਂ ਭਟਕਦੇ ਨੇ ਦੇਵਤਿਆਂ ਦਾ ਵੀ ਛੇਤੀ ਜਨਮ ਨਹੀਂ ਬੜਾ ਨਾਮ ਜਪਿਆ ਬੜੀ ਬੰਦਗੀ ਕੀਤੀ ਥੋੜਾ ਜਿਆ ਪੰਡਾ ਰਿਹਾ ਸਰੀਰ ਦਾ ਅੰਤ ਹੋ ਗਿਆ ਐਸੇ ਮਨੁੱਖ ਦਾ ਜਲਦੀ ਜਨਮ ਨਹੀਂ ਹੋਵੇਗਾ ਕਿਉਂਕਿ ਜਿਤਨੀ ਪਵਿੱਤਰਤਾ ਉਹਦੇ ਕੋਲ ਹੈ ਜਿਤਨਾ ਗਿਆਨ ਉਹਦੇ ਕੋਲ ਹੈ ਜਿਤਨਾ ਰਸ ਉਹਦੇ ਕੋਲ ਰੱਬੀ ਹੈ ਉਸ ਤਰ੍ਹਾਂ ਦੀ ਕੋਈ ਮਾਂ ਚਾਹੀਦੀ ਹੈ ਹਰ ਮਾਂ ਉਸ ਨੂੰ ਜਨਮ ਨਹੀਂ ਦੇ ਸਕਦੀ ਇਹ ਦੇਵਤੇ ਅਕਸਰ ਗੁਰਦੁਆਰਿਆਂ ਚਾਹੁੰਦੇ ਨੇ ਮੰਦਿਰਾਂ ਚਾਹੁੰਦੇ ਨੇ ਦਰਗਾਹਾਂ ਚਾਹੁੰਦੇ ਨੇ ਕਿਸੇ ਕਦਮ ਮੈਂ ਤੁਹਾਨੂੰ ਚਸ਼ਮ ਦੀ ਦਵਾਏ ਕਿ ਵਾਕਿਆ ਕਿ ਕਿਦਰੇ ਗੱਲ ਬਣੀ ਤੇ ਦਸਾਂਗੇ ਜੋ ਮੈਂ ਇਸ ਤਰ੍ਹਾਂ ਦੇ ਦੇਖੇ ਜਿੱਥੇ ਸਦ ਸੰਗ ਹੋ ਰਿਹਾ ਹੋਵੇ ਰੱਬ ਦਾ ਨਾਮ ਜਪਿਆ ਜਾ ਰਿਹਾ ਹੋਵੇ ਇਹ ਦੇਵਤੇ ਹੁੰਦੇ ਨੇ ਉਹਨਾਂ ਕਰਕੇ ਵਾਈਬ੍ਰੇਸ਼ਨ ਵੀ ਅੱਛੀ ਬਣ ਜਾਂਦੀ ਨਿਰਆਕਾਰ ਸਰੂਪ ਹੈ ਉਹਨਾਂ ਦਾ ਆਵਾਜ਼ ਤੇ ਜਿਹੜਾ ਉਹਨਾਂ ਦੇਵਤਿਆਂ ਨੂੰ ਦੇਖ ਸਕਦਾ ਹੈ ਨਿਰਆਕਾਰ ਨੂੰ ਉਹਨੂੰ ਕਹਿੰਦੇ ਨੇ ਦੇ ਕੋਲ ਦਿਵ ਦ੍ਰਿਸ਼ਟੀ ਹੈ ਦੇਵ ਦ੍ਰਿਸ਼ਟੀ ਵੇਖਣ ਵਾਲੀ ਦ੍ਰਿਸ਼ਟੀ ਔਰ ਇਸ ਤਰ੍ਹਾਂ ਦੇ ਪਰਛੀ ਮੈਂ ਦੇਖੇ ਨੇ ਜੋ ਵੇਖ ਸਕਦੇ ਨੇ ਇਸ ਤਰ੍ਹਾਂ ਨਾਲ ਬਹੁਤ ਪਰੇਤ ਅਤੇ ਅਤਿੰਤ ਮਲੇਨ ਇਸ਼ਰਾਬ ਖਾਨੇ ਚੋਂ ਜਾਂ ਜੂਵੇ ਖਾਨੇ ਚੋਂ ਨਿਰਵੇਸ਼ਿਆਲੇ ਚੋਂ ਹੁੰਦੇ ਨਹੀਂ ਵੀ ਕਿਉਂਕਿ ਇਹਨਾਂ ਦਾ ਰਸ ਉੱਥੇ ਬਣਦਾ ਜਿੰਨੇ ਚਿਰ ਤੱਕ ਇਹਨਾਂ ਦਾ ਜਨਮ ਨਹੀਂ ਹੁੰਦਾ ਇਹ ਮਾੜੀਆਂ ਥਾਵਾਂ ਤੇ ਰਹਿਣਗੇ ਜਿੰਨੇ ਚਿਰ ਤੱਕ ਦੇਵਤਿਆਂ ਦਾ ਜਨਮ ਨਹੀਂ ਹੁੰਦਾ ਇਹ ਮੰਦਰ ਮਸਜਿਦ ਗੁਰਦੁਆਰਿਆਂ ਚ ਰਹਿਣਗੇ ਤੁਹਾਡੇ ਨੇੜੇ ਹੀ ਹੈ ਹਜ਼ੂਰ ਸਾਹਿਬ ਕਮ ਸੇ ਕਮ 15 ਸਾਲ ਤੱਕ ਲੰਗਰ ਦੇ ਹੁਣ ਵੀ ਬਰਾਂਡੇ 'ਚ ਪਿਆ ਇੱਕ ਡਰਮ ਵੱਜਦਾ ਰਿਹਾ ਆਪਣੇ ਆਪ ਬੜੇ ਜ਼ੋਰ ਨਾਲ ਕੋਈ ਸੇਵਾਦਾਰ ਹੋਣਾ ਨਾਮ ਜਪਿਆ ਹੋਣਾ ਸੇਵਾ ਵੀ ਬਹੁਤ ਕੀਤੀ ਹੋਣੀ ਮੁਕਤੀ ਨਹੀਂ ਹੋਈ ਉਹ ਪਰ ਅੰਦਰ ਮਮਤਾ ਸੇਵਾ ਕਰਨ ਦੀ ਤੁਰੇਂਦਾ ਉਥੇ ਸੀ ਜਦੋਂ ਲੰਗਰ ਖੋਲ ਦਾ ਸਮਾਂ ਹੁੰਦਾ ਸੀ ਉਦੋਂ ਹੀ ਡਰਮ ਵੱਜਦਾ ਸੀ ਮੈਂ ਸਚਕਣ ਸਾਹਿਬ ਕਥਾ ਕਰਕੇ ਇਕਦਮ ਚੱਲ ਪੈਂਦਾ ਸੀ ਸੁਣਨ ਕਿਉਂਕਿ ਮੈਨੂੰ ਜਦ ਕਿਸੇ ਨੇ ਦੱਸਿਆ ਤਰਕ ਬੁੱਧੀ ਆਉਣ ਕਰਕੇ ਮੈਂ ਮੰਨਦਾ ਨਹੀਂ ਸੀ ਮੈਨੂੰ ਕਹਿਣ ਲੱਗੇ ਫਿਰ ਦੂਰ ਦੀ ਗੱਲ ਥੋੜੀ ਹੈ ਅੱਜ ਕੀ ਸਚਕਣ ਜਾਏ ਉਹਦੇ ਸੁਣ ਲਿਓ 8.5 ਵਜੇ ਕਥਾ ਦੀ ਸਮਾਪਤੀ ਤੋਂ ਬਾਅਦ ਜਦ ਮੈਂ ਚੱਲਣ ਲੱਗਾ ਪੁਜਾਰੀ ਸਾਹਿਬ ਨੇ ਮੇਰੀ ਬਾਹ ਪਕੜ ਲਈ ਵੀ ਗੱਲ ਕੀ ਕਿਉਂ ਨਸਦੇ ਹੋ ਮੈਂ ਕਹੋ ਕ੍ਰਿਸ਼ਮਾ ਮੈਂ ਦੇਖਣਾ ਜ਼ਰਾ ਮੈਂ ਆਪਣੀ ਤਸੱਲੀ ਕਰ ਲਵਾਂ ਨਾਲ ਮੇਰੇ ਭਾਈ ਕਲਿਆਣ ਸਿੰਘ ਹੋਰ ਰਾਗੀ ਸਿੰਘ ਅਸੀਂ ਪਹੁੰਚੇ ਉਦੇਸ਼ਨ ਤਾਂ ਪਹਿਲੇ ਦੀਆਂ ਬੈਠੀਆਂ ਹੋਈਆਂ ਸਾਨੂੰ ਸੁਣਨ ਵਾਸਤੇ ਵਾ ਕਈ ਵਜ ਪਿਆ 9:30 ਪੌਣੇ 10 ਦੇ ਕਰੀਏ ਹੈਰਾਨਗੀ ਹੋਈ ਮੈਨੂੰ ਔਰ ਬੜਾ ਜ਼ੋਰ ਦਾ ਵਜਿਆ ਜਿਵੇਂ ਤੋਪ ਦੇ ਤਮਾਕਿਆ ਫਿਰ ਤੇ ਮੈਂ ਰੋਜ਼ ਜਾਣ ਲੱਗ ਪਿਆ 8 ਦਿਨ ਮੈਂ ਉੱਥੇ ਕਥਾ ਕਰਨੀ ਸੀ ਮੈਂ 8 ਦਿਨ ਗਿਆ ਅਦਕੀ ਜਦ ਮੈਂ ਹੁਣ ਹੋ ਕੇ ਆਇਆ ਹੁਣ ਵਜਣਾ ਬੰਦ ਹੋ ਗਿਆ ਮੈਂ ਕਿ ਜਨਮ ਹੋ ਗਿਆ ਇਹਦਾ ਕਿਦਰਾ ਇਹ ਜਿਤਨਾ ਪਵਿੱਤਰ ਸੀ ਉਸ ਤਰ੍ਹਾਂ ਦੀ ਮਾਂ ਮਿਲ ਗਈ ਹੈ ਇਸ ਤਰ੍ਹਾਂ ਦਾ ਸੰਯੋਗ ਬਣ ਗਿਆ ਉਸ ਦਾ ਹੁਣ ਨਹੀਂ ਵੱਜਦਾ ਪਰ ਡਰਮ ਰੱਖਿਆ ਹੋਇਆ ਅਜੇ ਵੀ ਨਿਸ਼ਾਨੀ ਚ ਇਸ ਤਰ੍ਹਾਂ ਦੇ ਦੇਵਤੇ ਲੋਕ ਦੇਵਤਾ ਕਹਿੰਦੇ ਜਿਨ੍ਹਾਂ ਦਾ ਦੀਵਾ ਜਲਿਆ ਹੋਇਆ ਹੈ ਇਹ ਮੰਦਰ ਮਸਜਿਦ ਗੁਰਦਵਾਰਿਆਂ ਚੋਂ ਦੇ ਅੰਦਰਗਾਹਾਂ ਚੋਂਦੇ ਨੇ ਇਹਨਾਂ ਨੂੰ ਸਕੂਨ ਉੱਥੇ ਮਿਲਦਾ ਹੈ ਉਹ ਜਿਹੜਾ ਪਿੰਡ ਆ ਰਹਿੰਦਾ ਉਹ ਅਗਲਾ ਜਨਮ ਹੋ ਕੇ ਉਹ ਪਿੰਡ ਤੈ ਹੋਵੇਗਾ ਤੋ ਦੇਵਤਿਆਂ ਨੂੰ ਉਡੀਕ ਕਰਨੀ ਪੈਂਦੀ ਹੈ ਜਨਮ ਦੀ ਗੁਰਵਾਨੀ ਕਹਿੰਦੀ ਇਸ ਦੇ ਹੀ ਕੋ ਸਿਮਰੇ ਦੇਵ ਦੇਵਤੇ ਤਰਸਦੇ ਨੇ ਇਹ ਦੇਹੀ ਮਿਲੇ ਮਨੁੱਖ ਹੀ ਮੁਕਤ ਹੋ ਸਕਦੇ ਪਸ਼ੂ ਨਹੀਂ ਹੋ ਸਕਦੇ ਭੂਤ ਨਹੀਂ ਹੋ ਸਕਦੇ ਔਰ ਦੇਵਤੇ ਵੀ ਨਹੀਂ ਹੋ ਸਕਦੇ ਮਨੁੱਖ ਹੋ ਸਕਦਾ ਐਸ ਵਾਸਤੇ ਬਾਦਰ ਸ਼ਾ ਜ਼ਫਰ ਆਖਰੀ ਮੁਗਲ ਸਮਰਾਟ ਬੜਾ ਕੀਮਤੀ ਬੋਲ ਹੈ ਉਸ ਦਾ ਬਨਾਇਆ ਐ ਜ਼ਫਰ ਖਾਲਕ ਨੇ ਕਬ ਇਨਸਾਨ ਸੇ ਬੜਕਰ ਮਨੁਕ ਤੋ ਉੱਚਾ ਹੋਰ ਕੋਈ ਵੀ ਨਹੀਂ ਹੈ ਬਨਾਇਆ ਐ ਜ਼ਫਰ ਖਾਲਕ ਨੇ ਕਬ ਇਨਸਾਨ ਸੇ ਬੜਕਰ ਮਲਕ ਕੋ ਦੇਵ ਕੋ ਜਿੰਨ ਕੋ ਪਰੀ ਕੋ ਹੂਰੇ ਗਿਲਮਾ ਕੋ ਇਹ ਸਾਰੇ ਮਨੁਕ ਤੋ ਥੱਲੇ ਨੇ ਦੇਵਤੇ ਫਰਿਸ਼ਤੇ ਹੂਰ ਗਿਲਮਾ ਸਭ ਥੱਲੇ ਨੇ ਮਨੁਕ ਸਭ ਤੋ ਅਫਜ਼ਲ ਹੈ ਕਿਉਂ ਮਨੁੱਖ ਖੁਦਾ ਹੋਣ ਦੀ ਸੰਭਾਵਨਾ ਰੱਖਦਾ ਹੈ ਪਸ਼ੂ ਨਹੀਂ ਰੱਖਦੇ ਦੇਵਤਿਆਂ ਨੂੰ ਵੀ ਮਨੁੱਖ ਬਣਨਾ ਪਏਗਾ ਬਹੁਤਾਂ ਨੂੰ ਵੀ ਮਨੁੱਖ ਬਣਨਾ ਪਏਗਾ ਪਸ਼ੂਆਂ ਨੂੰ ਪ੍ਰਕਿਰਤੀ ਮਨੁੱਖ ਬਣਾਈ ਰਹੀ ਹੈ ਮਨੁੱਖ ਹੀ ਐਸਾ ਦੁਆਰ ਹੈ ਕਿ ਪਰਮਾਤਮਾ ਤੱਕ ਪਹੁੰਚ ਸਕਦਾ ਹੈ ਬਾਕੀ ਨਹੀਂ ਕਈ ਵਾਰ ਮੈਂ 2-3 ਦਿਨ ਉਂਝ ਵੀ ਰਹਿ ਜਾਂਦਾ ਉਹਨਾਂ ਉੱਤੇ ਮੈਂ ਉਹਨਾਂ ਨੂੰ ਨਹੀਂ ਦੱਸਦਾ ਹੁੰਦਾ ਵੀ ਮੈਂ ਇੱਥੇ ਰਹਿਣਾ ਹੈ ਕਿ ਅਜ ਮੈਂ ਜਾ ਰਿਹਾ ਹਾਂ ਸਾਰਾ ਇੰਤਜ਼ਾਮ ਕਰ ਲਈਦਾ ਐ ਫਿਰ ਮੈਂ 3-4 ਦਿਨ ਠਹਿਰ ਜਾਣਾ ਜਗਾ ਬੜੀ ਰਮਰੇ ਇੱਕ ਕਥਾ ਦੇ ਦੌਰਾਨ ਇੱਕ ਦਿਨ ਇੱਕ ਸਿੰਘ ਉੱਠ ਕੇ ਆਇਆ ਗਿਆਨੀ ਬਲਵਿੰਦਰ ਸਿੰਘ ਦੇ ਕੋਲ ਸੰਗਤ ਵਿੱਚ ਬੈਠੇ ਸੀ ਉਹਨਾਂ ਨੂੰ ਕਹਿੰਦਾ ਬਈ ਇਹ ਸਟੇਜ ਦੇਤੇ ਇਹ ਦੋ ਬੰਦੇ ਲੰਬੀਆਂ ਲੰਬੀਆਂ ਦਾੜੀਆਂ ਵਾਲੇ ਕੌਣ ਬੈਠੇ ਨੇ ਬੜੇ ਰੂਹਾਨੀ ਲੱਗਦੇ ਨੇ ਬੜਾ ਪ੍ਰਤਾਪ ਲੱਗਦਾ ਹੈ ਨਾ ਤੇ ਗਾਨੀ ਬਲਵਿੰਦਰ ਸਿੰਘ ਕਹਿਣ ਲਗੇ ਸਟੇਟ ਤੇ ਇਕੱਲੇ ਮਸਕੀਮ ਜੀ ਬੈਠੇ ਨੇ ਕਿੰਨੇ ਨਹੀਂ ਦੋ ਹੋਰ ਪਿੱਛੇ ਬੈਠੇ ਨੇ ਦੀਵਾਰ ਦੇ ਨਾਲ ਬੜੇ ਲੰਬੇ ਦਾੜੇ ਗਾਨੀ ਬਲਵਿੰਦਰ ਸਿੰਘ ਕਹਿਣ ਲਗੇ ਵੀ ਤੂੰ ਆਪਣੀ ਅੱਖਾਂ ਦਾ ਇਲਾਜ ਕਰਾ ਸਟੇਟ ਤੇ ਕੋਈ ਵੀ ਨਹੀਂ ਖੈਰ ਬਾਦ ਵਿੱਚ ਮੈਂ ਗੈਨੀ ਬਲਵਿੰਦਰ ਸਿੰਘ ਨੂੰ ਪੁੱਛਿਆ ਮੈਂ ਕਿ ਸੰਗਤੇ ਚ ਪੁੱਛੇ ਚ ਉਠ ਕੇ ਆਇਆ ਖਲਬਲੀ ਵੀ ਮਚੀ ਤੁਹਾਡੇ ਕੋਲ ਔਖਾ ਹੋ ਕੇ ਵੀ ਗਿਆ ਕਿਨੇ ਔਖਾ ਹੋ ਕੇ ਤੇ ਜਾਣਾਈ ਸੀ ਮੈਨੂੰ ਚਾਰ ਸੁਣਾਦទੀਆਂ ਆਪਣੀ ਅੱਖਾਂ ਦਾ ਇਲਾਜ ਕਰ ਮੇਖ ਨਹੀਂ ਮੈਨੂੰ ਕੋਈ ਉਹਦੀ ਦ੍ਰਿਸ਼ਟੀ ਵਿੱਚ ਬਾਰੀਕੀ ਦਿਖਾਈ ਦਿੱਤੀ ਮੇਰੇ ਪਰਸੋਂ ਨਾਲ ਜਾਂਦੇ ਉਹ ਕਹਿੰਦੇ ਸਟੇਜ ਦੇ ਉੱਤੇ ਦੋ ਬੰਦੇ ਬੈਠੇ ਨੇ ਪਰ ਮੇਰਾ ਮੂੰਹ ਤੇ ਸੰਗਠੀ طرف ਉਹ ਰੰਦਾ ਵੀ ਸੱਜਣ ਸਿਆਟਲ ਹੈ ਜਿਹੜੇ ਟਰਸਟੀ ਨੇ ਉਹਨਾਂ ਨੂੰ ਵੀ ਪਤਾ ਚੱਲ ਗਿਆ ਸਰਦਾਰ ਹਰਸ਼ੰਦਰ ਸਿੰਘ ਹੋਰ ਪੰਚਾਰ ਬਈ ਉਹ ਇਹ ਜਿਹ ਕਹਿੰਦਾ ਦੂਜੇ ਦਿਨ ਵੀ ਕਿਹਾ ਤੀਜੇ ਦਿਨ ਵੀ ਕਿਹਾ ਗਨੇ ਬਲਵਿੰਦਰ ਸਿੰਘ ਤੰਗ ਆ ਕੇ ਕਹਿੰਦੇ ਨੇ ਮੈਂ ਹੁਣ ਉੱਥੇ ਹੀ ਬੈਠਣਾ ਹੈ ਜਿੱਥੇ ਤੂੰ ਕਹਿੰਦਾ ਨਾ ਦੂਰ ਬੈਠ ਦੇਣਾ ਮੈਂ ਉੱਥੇ ਹੀ ਬੈਠਾਂ ਸਟੇਜ ਜਿਸ ਤਰ੍ਹਾਂ ਵੀ ਬਣੀ ਹੈ ਉਹ ਵਿਚਕਾਰ ਧੰਨ ਗੁਰੂਵੰਸ ਸਾਹਿਬ ਦਾ ਪ੍ਰਕਾਸ਼ ਆਉਂਦਾ ਹੈ ਇੱਕ ਪਾਸੇ ਰਾਗੀ ਪ੍ਰਚਾਰਕ ਬੈਠ ਕੇ ਕਥਾ ਕੀਰਤਨ ਕਰਦੇ ਨੇ ਦੂਜੇ ਪਾਸੇ ਜਿਹੜੀ ਅੱਧੀ ਸਟੇਜ ਬਣੀ ਹੋਈ ਹੈ ਫਿਰ ਗੁੱਟ ਕੇ ਪਏ ਨੇ ਪੌਥੀਆਂ ਪਈਆਂ ਹੁੰਦੀਆਂ ਨੇ ਖੜਾ ਪ੍ਰਸ਼ਾਦ ਵੀ ਦੇਖ ਰਖਦੇ ਨੇ ਨ ਉਸੇ ਜਗ੍ਹਾ ਤੇ ਗੈਣੀ ਬਲਵਿੰਦਰ ਸਿੰਘ ਬੈਠ ਗਏ ਕਥਾ ਕਰਦੇ ਮੈਨੂੰ ਅਜੇ 15 ਮਿੰਟ ਹੀ ਹੋਏ ਬੜੀ ਬੋੜੀ ਤਰ੍ਹਾਂ ਗਿਰ ਗਏ ਗੈਣੀ ਬਲਵਿੰਦਰ ਸਿੰਘ ਚੀਖ ਵੀ ਨਿਕਲ ਗਈ ਜ਼ਾਰ ਜ਼ਾਰ ਰੋਣ ਲੱਗ ਪਏ ਖੰਡੇ ਗੈਣੀ ਜੀ ਬੈਠੇ ਨੇ ਮੈਂ ਉਹਨਾਂ ਦੀ ਥਾਂ ਤੇ ਬੈਠ ਗਿਆ ਸੀ ਉਹਨਾਂ ਨੇ ਇੱਕ ਪਾਸੇ ਕੀਤਾ ਮੈਨੂੰ ਤੇ ਸ਼ਾਨੋਂ ਬੈਠਣ ਦੀ ਸਾਡੀ ਜਗ੍ਹਾ ਅਸੀਂ ਰੋਜ਼ ਆਨੇ ਆਂ ਮੈਂ ਕਿਹਾ ਦਿਖਾਈ ਦਿੱਤੇ ਇਹਨੇ ਕਿਹਾ ਹਾਂ ਹੋਰ ਤੇ ਨਹੀਂ ਕੁਛ ਆਖੇ ਨ ਨਹੀਂ ਮੈਂ ਕਿ ਦੇਵਤੇ ਨੇ ਮੁਕਤ ਨਹੀਂ ਹੋਏ ਦੇਵਤੇ ਦੋ ਤਰ੍ਹਾਂ ਦੇ ਹੁੰਦੇ ਨੇ ਮੁਕਤ ਆਮੁਕਤ ਜਿਹੜੇ ਮੁਕਤ ਹੋਣ ਵਾਲੇ ਸਨ ਪਰ ਸਰੀਰ ਦਾ ਅੰਤ ਹੋ ਗਏ ਇਹੋ ਉਹਨੇ ਇਹ ਹਿੰਦੂਆਂ ਚ ਵੀ ਹੁੰਦੇ ਨੇ ਮੁਸਲਮਾਨਾਂ ਚ ਵੀ ਆਉਂਦੇ ਨੇ ਸਿੱਖਾਂ ਚ ਵੀ ਆਉਂਦੇ ਨੇ ਥੋੜੇ ਦਿਨੇ ਨਾਲ ਸਾਰੇ ਜਿੰਨੇ ਬੈਠਣ ਨਾਲ ਮੇਰੇ ਨਾਲ ਇਹ ਸਾਰੇ ਇੱਕ ਕੌਤਕ ਦੇਖਿਆ ਹੈ ਸਿੱਖ ਬੀਬੀ ਸਿੱਖ ਘਰਾਣੇ ਦੀ ਹੈ ਕਿਰਪਾਨ ਪਹਿ ਨਹੀਂ ਹੋਈ ਅਮਰਤ ਦਾਰੀ ਤੰਗ ਹੋਈ ਇਸ ਤਰ੍ਹਾਂ ਦੀ ਕੋਈ ਰੋਗ ਪ੍ਰੇਰਣ ਨਹੀਂ ਹੈ ਬਈ ਮੈਨੂੰ ਦਰਬਾਰ ਸਾਹਿਬ ਲੈ ਚਲ ਮੱਥਾ ਟੇਕਣਾ ਤੇਰੇ ਨਾਲ ਜਾਣਾ ਹੈ ਦਰਬਾਰ ਸਾਹਿਬ ਮੈਂ ਮੱਥਾ ਟੇਕਣਾ ਪਰ ਉਹ ਮੁਸਲਮਾਨ ਹੈ ਮੈਨੂੰ ਹੈਰਾਨਗੀ ਉਸ ਵਕਤ ਹੋਈ ਜਦੋਂ ਬੀਬੀ ਮੈਨੂੰ ਕੁਰਾਨ ਸ਼ਰੀਫ ਸੁਣਾਉਣ ਲੱਗ ਪਈ ਪੜੇ ਲਿਖੇ ਕੱਖ ਨਹੀਂ ਆ ਅਰਬੀ ਪੰਜਾਬੀ ਵੀ ਡੰਗਦੀ ਨਹੀਂ ਲਿਖ ਪੜ ਸਕਦੀ ਨਾਲ ਦੇ ਜਿਹੜੇ ਸਾਥੀ ਨੇ ਕੁਝ ਅੱਡੇ ਤੇ ਗਰਗਮ ਹੈ ਕਰੋ ਦਰੋ ਨਾ ਇਹ ਮੁਸਲਮਾਨ ਰੂਹ ਦੇਵਤਾ ਹੈ ਫਰਿਸ਼ਤਾ ਹੈ ਦਰਬਾਰ ਸਾਹਿਬ ਦੇ ਵਿੱਚ ਬੂਤ ਪ੍ਰੇਤ ਨਹੀਂ ਜਾ ਸਕਦੇ ਫਰਿਸ਼ਤੇ ਜਾ ਸਕਦੇ ਦੇਤੇ ਜਾ ਸਕਦਾ ਮੈਨੂੰ ਕਹਿ ਤੂੰ ਜ਼ੁਹਰ ਦੀ ਨਮਾਜ਼ ਸਾਰੀ ਮੈਨੂੰ ਪੜ ਕੇ ਸੁਣਾ ਫਤਹਿ ਮੈਨੂੰ ਕੀ ਆਖਿਆ ਮੇਰਾ ਫਜਰ ਦੀ ਨਮਾਜ਼ ਦੇ ਚ ਸ਼ੌਕ ਹੈ ਜ਼ੁਹਰ ਦੀ ਨਮਾਜ਼ ਦੇ ਚ ਨਹੀਂ ਅੰਮ੍ਰਿਤ ਵੇਲੇ ਦੀ ਨਮਾਜ਼ ਨੂੰ ਫਜਰ ਦੀ ਨਮਾਜ਼ ਕਰਨ ਕਿਉਂ ਮੈਂ ਫਜਰ ਦੀ ਨਮਾਜ਼ ਪੜਦਾ ਸਾਰਾ ਦਿਨ ਇਹ ਹੀ ਪੜਦਾ ਰਹਿੰਦਾ ਮੈਂ ਜ਼ੁਹਰ ਦੀ ਸ਼ਾਦੀ ਨਹੀਂ ਪੜਦਾ ਅਸੀਂ ਜ਼ਿੰਦਗੀ 'ਚ ਬਸ ਅੰਮ੍ਰਿਤ ਵੇਲੇ ਨੂੰ ਮੰਨਦੇ ਆਂ ਅੰਮ੍ਰਿਤ ਵੇਲੇ ਨੂੰ ਫਜਰ ਕਹਿੰਦੇ ਆਂ ਆਪਾਂ ਫਜਰ ਨੂੰ ਹੀ ਮੰਨਦੇ ਨੇ ਮੈਂ ਕਿ ਦਰਬਾਰ ਸਾਹਿਬ ਦੇ ਦਰਸ਼ਨ ਕਰਨ ਕਿਉਂ ਆਉਂਦੇ ਕਹਿੰਦੇ ਇੱਕੋ ਹੀ ਥਾਂ ਹੈ ਜਿੱਥੇ ਮੈਨੂੰ ਚੈਨ ਮਿਲਦਾ ਹੈ ਆਨੰਦ ਵੇਲੇ ਦਾ ਫਿਰ ਮੈਂ ਕਿ ਜਦ ਤੂੰ ਬਾਣੀ ਦਾ ਆਨੰਦ ਮਾਣਨ ਵਾਲਾ ਹੈ ਫਿਰ ਭਟਕ ਕਿਉਂ ਰਿਹਾ ਹੈ ਕਹਿੰਦਾ ਕੀ ਕਰਾਂ ਮੁਸਲਮਾਨਾਂ 'ਚ ਕੋਈ ਮਾਂ ਹੀ ਇਸ ਤਰ੍ਹਾਂ ਦੀ ਨਹੀਂ ਮਿਲਦੀ ਮੇਰਾ ਜਨਮ ਹੋਇਆ ਇਹ ਕਰਨ ਕਰ ਹਾਂ ਮੈਂ ਮੁਸਲਮਾਨ ਸੰਸਕਾਰ ਮੇਰੇ ਸਾਰੇ ਪੜ੍ਹੀ ਹੋਈ ਬਾਣੀ ਨਾਲ ਨਹੀਂ ਆਉਂਦੀ ਨਾਲ ਜਾਂਦੀ ਹੈ ਜਿਵੇਂ ਉਹਦੇ ਨਾਲ ਕੁਰਾਨ ਗਈ ਹੋਵੇ ਤਨ ਤੇ ਕੋਈ ਨਹੀਂ ਰੂਹ ਹੈ ਨਾ ਪਸ਼ੂਕੋਲ ਤਨ ਹੈ ਮਨ ਨਹੀਂ ਹੈ ਦੇਵਤੇ ਦੇ ਕੋਲ ਮਨ ਹੈ ਤਨ ਨਹੀਂ ਹੈ ਮਨ ਦੇ ਸਭ ਕੁਝ ਪਿਆ ਹੈ ਸਭ ਕੁਝ ਪਿਆ ਹੈ ਬਾਰ ਬਾਰ ਉਸਨੇ ਮੈਨੂੰ ਫਜਰ ਦੀ ਨਮਾਜ਼ ਸੁਣਾਈ ਔਰ ਆਖਿਰ ਗੈਨੇ ਜੀ ਕਿਉਂਕਿ ਤੁਸੀਂ ਇਸ ਦੀ ਸਟੱਡੀ ਕੀਤੀ ਹੈ ਤਾਂ ਮੈਂ ਤੁਹਾਡੇ ਕੋਲ ਆਇਆ ਮੇਰਾ ਜੀ ਕਰਦਾ ਇੱਥੇ ਮੈਂ ਰੋਜ਼ ਆਇਆ ਕਰਾਂ ਮੈਂ ਕਿ ਰੋਜ਼ ਆ ਮੈਂ ਨਾਲ ਉਦਾਸ ਦਾ ਉੱਥੇ ਟਿਕਾਣਾ ਹੈ ਕੰਨ ਮੇਰਾ ਪਾਠ ਸੁਣਨ ਨੂੰ ਜੀ ਕਰਦਾ ਮੈਂ ਰੋਜ਼ ਆਵਾਂ ਮੈਂ ਕਰਾ ਜਾਇਆ ਕੋਈ ਗੱਲ ਨਹੀਂ ਇੱਕ ਦਿਨ ਦੋ ਸ਼ੀਸ਼ੀਆਂ ਲੈ ਕੇ ਆ ਗਿਆ ਅਤਰ ਦੀਆਂ ਸੈਂਟ ਦੀਆਂ ਪਰਫੂਮ ਕਿੰਨੇ ਘਰ ਜਾ ਕੇ ਖਿਆਲ ਆਇਆ ਮੈਂ ਖਾਲੀ ਗਿਆ ਐ ਮੇਰੀ ਤਰਫੋਂ ਬੇਠ ਲੈ ਲੋ ਕਿੰਨੇ ਬਾਜ਼ਾਰ ਦੇ ਵਿੱਚ ਬੜਾ ਘੁੰਮਿਆ ਬੜਾ ਘੁੰਮਿਆ ਇੱਕ ਦੁਕਾਨ ਬੜੇ ਮੁਸ਼ਕਿਲ ਨਾਲ ਖੁੱਲੀ ਮਿਲ ਪੀੜ ਬੜੀ ਸੀ ਉਹਨਾਂ ਦੇ ਐ ਮਿਲੀਆਂ ਨੇ ਲੈ ਲੋ ਸੀ ਮੇਕਪ ਹੋਰ ਵੀ ਅਨੰਦ ਨਾ ਬੜਾ ਦਰਬਾਰ ਸਾਹਿਬ ਦੇ ਤੇ ਹਜ਼ਾਰਾਂ ਹੁੰਦੇ ਰੋਜ਼ ਮੇਰੇ ਜੈਸੇ ਇੱਥੇ ਅਨੰਦ ਹੈ ਇੱਥੇ ਰਸ ਹੈ ਕੋ ਔਖੇ ਨਾ ਹੋਣਾ ਜੇ 6.5 ਅਰਬ ਦੇ ਖਰੀਦ ਜ਼ਮੀਨ ਤੇ ਮਨੁੱਖ ਨੇ ਪਰ ਵਾ ਘਰ માં ਦੇਵਤੇ ਨੇ ਫਰਿਸ਼ਤੇ ਨੇ ਪਰ ਸਿਰਫ ਇਤਨਾ ਨਹੀਂ ਅਰਬਾਂ ਘਰਾਂ ਬੂਤ ਵੀ ਹੈਗੇ ਨੇ ਕਈ ਕੋਟ ਬਹੁਤ ਪ੍ਰੇਤ ਸੂ ਕਰ ਮਰਗਾਏ ਕਿ ਗੁਰਦਵਾਰਿਆਂ ਚ ਨਹੀਂ ਆਉਂਦੇ ਮੰਦਿਰਾਂ ਚ ਨਹੀਂ ਆ ਸਕਦੇ ਉਹਨਾਂ ਦੇ ਜਿਹੜੇ ਸੰਸਕਾਰ ਨੇ ਇਥੇ ਤਾਲ ਮਿਲ ਨਹੀਂ ਬੈਠੇ ਰੁਕਾਵਟ ਹੈ ਉਹ ਜਾਣਗੇ ਸ਼ਰਾਬਖਾਨਿਆਂ ਚ ਉਹ ਜਾਣਗੇ ਜੂਏਖਾਨਿਆਂ ਚ ਉਹ ਜਾਣਗੇ ਵੈਸ਼ਿਆਲਿਆਂ ਚ ਉਹਨਾਂ ਦਾ ਆਨੰਦ ਰਸ ਜੋ ਉਹਨਾਂ ਕੋਲ ਸੰਸਕਾਰ ਨੇ ਉੱਥੇ ਹੀ ਬਣਦਾ ਹੈ ਇਥੇ ਨਹੀਂ ਜਿੱਥੇ ਭਜਨ ਕੀਰਤਨ ਕਥਾ ਜ਼ਿਆਦਾ ਹੋਵੇ ਉੱਥੇ ਜ਼ਿਆਦਾ ਹੁੰਦੇ ਨੇ ਦਰਬਾਰ ਸਾਹਿਬ ਹਜ਼ੂਰ ਸਾਹਿਬ ਸੇਜਵੇਂ ਸਾਹਿਬ ਐਸੇ ਅਸਥਾਨ ਨੇ ਦੇਵਤਿਆਂ ਨਾਲ ਭਰੇ ਹੀ ਰਹਿੰਦੇ ਇਹ ਵੀ ਨਜ਼ਰ ਕਰਾ ਫਰਿਸ਼ਤਿਆਂ ਨਾਲ ਭਰੇ ਹੀ ਰਹਿੰਦੇ ਜਿੰਨੇ ਚਿਰ ਤੱਕ ਉਹਨਾਂ ਦਾ ਜਨਮ ਨਹੀਂ ਆਉਂਦਾ ਇਹ ਗੁਰਦਵਾਰਿਆਂ ਮੰਦਰਾਂ ਤੋਂ ਬਿਨਾ ਹੋਰ ਕਿਧਰੇ ਵੀ ਨਹੀਂ ਜਾਣਗੇ ਕਿਧਰੇ ਵੀ ਨਹੀਂ ਜਾਣਗੇ ਗਿਆਨੀ ਬਲਵਿੰਦਰ ਸਿੰਘ ਤੇ ਸੂਰਤ ਆ ਰਹੇ ਨੇ ਮੈਨੂੰ ਕਹਿੰਦੇ ਕਿ ਗਿਆਨੀ ਜੀ ਭਾਵੇਂ ਮੈਨੂੰ ਉਹਨਾਂ ਨੇ ਇੱਕ ਪਾਸੇ ਕੀਤਾ ਤੇ ਮੈਂ ਗਿਰ ਗਿਆ ਪਰ ਉਹਨਾਂ ਦੀ ਛੂ ਨਾਲ ਮੈਨੂੰ ਆਨੰਦ ਬੜਾ ਆਇਆ ਹੈ ਰਸ ਬੜਾ ਆਇਆ ਹੈ ਬਜ਼ੁਰਗ ਨੇ 80 85 ਸਾਲ ਦੇ ਨੇ ਦਾਸ ਨੇ ਕੱਲ ਸੂਰਤ ਜਾਣਾ ਹੈ ਅੱਜ ਸੂਰਤ ਪਹੁੰਚਣਗੇ बेरूणा ने उन्हें कौल तक दसे। ਹੁਣ ਮੇਰਾ ਧਿਆਨ ਤੇ ਸੰਗਦੀ ਤਰਫ ਫਿਰ ਮੈਂ ਕਿਹਾ ਗੈਣੀ ਜੀ ਤੁਸੀਂ ਮੇਰੇ ਕੋਲ ਅਰਥ ਸਿਖਦੇ ਰਹੋ ਪੜ੍ਹਦੇ ਰਹੋ ਪਰ ਤੁਹਾਡੇ ਕੋਲ ਦੇਵ ਦ੍ਰਿਸ਼ਟੀ ਹੈ। ਸਾਧਨਾ ਤੁਹਾਡੀ ਸਫਲ ਹੋ ਗਈ ਹੈ। ਮਿਹਨਤ ਕੀਤੀ ਹੋਈ ਇਹ ਅੱਖਾਂ ਵਿਸ਼ਨੋ ਦੇਖਦੀਆਂ ਨੇ ਯਕੀਨ ਜਾਣੋ ਅਗਰੇਸ਼ਨੋ ਵੀ ਦੇਖ ਸਕਦੀਆਂ। दोग दोग लोचन पेखा हो हर बिन आवरना देखा तो हरी ते निराकार है कबीर कहने आप देख रहे हैं। या के कहो कबीर झूठ है गुस्ताखी मां अगर कबीर जैसा संत झूठ बोलता है तो फिर तो तो दुनिया च कोई सतवादी नहीं है यह भी मैं करते। सही कह रहे हैं सही कह रहे हैं ਕबीर ਕੋਲ ਪੁੱਛੀ ਹੈ ਦੇਖ ਰਹੇ ਹੋ ਤੁਸੀਂ ਇਹਦਾ ਸਬੂਤ ਕਿ ਕਬੀਰ ਕਹਿੰਦੇ ਜੇ ਸਬੂਤ ਨੂੰ ਵੇਖਣ ਦੀ ਇਜਾਜ਼ਤ ਹੈ ਤੇ ਮੇਰੀਆਂ ਫਿਰ ਅੱਖਾਂ ਹੀ ਵੇਖ ਲਓ ਨੈਣ ਰਏ ਰੰਗ ਲਾਈ ਅਬ ਬੇਗਲ ਕਹਿ ਨਾ ਜਾਈ ਮੇਰੀਆਂ ਅੱਖਾਂ ਹੀ ਵੇਖ ਲਓ ਇਹ ਦੇਵਤਿਆਂ ਨੂੰ ਵੇਖਦੀਆਂ ਕਿ ਭੂਤਾਂ ਨੂੰ ਵੇਖਦੀਆਂ ਇਹ ਪਰਮਾਤਮਾ ਨੂੰ ਵੇਖਦੀਆਂ ਕਿ ਪਦਾਰਥ ਨੂੰ ਵੇਖਦੀਆਂ ਇਹ ਰੂਪ ਨੂੰ ਵੇਖਦੀਆਂ ਨੇ ਕਿ ਅਰੂਪ ਨੂੰ ਵੇਖਦੀਆਂ ਨੇ ਮੇਰੀ ਅੱਖ ਹੀ ਸਬੂਤ ਹੈ ਕਿ ਤੁਹਾਨੂੰ ਦੇਖਣ ਦੀ ਜਾਚ ਹੈ ਮੈਂ ਹੁਣੇ ਅਰਜ਼ ਕੀਤੀ ਮਨ ਦੀਆਂ ਭਾਵਨਾਵਾਂ ਚਿਹਰੇ ਤੇ ਪ੍ਰਗਟ ਹੁੰਦੀਆਂ ਨੇ ਅੱਖਾਂ 'ਚ ਪ੍ਰਗਟ ਹੁੰਦੀਆਂ ਜਿਹਨੂੰ ਰੱਬ ਦਿਖਾਈ ਦੇਂਦਾ ਹੋਵੇਗਾ ਉਹਦੀ ਦ੍ਰਿਸ਼ਟੀ ਇਹ ਆਈ ਦੀ ਕਥਾ ਆਪਾਂ ਸੁਣੀ ਗਿਆਨੀ ਸੰਸੀ ਮਸਕੀਨ ਉਹ ਨਹੀਂ ਦੱਸਦੇ ਪਏ ਆ ਦੇਖੋ ਜਿਹੜਾ ਮਨੁੱਖ ਜਾਂ ਇਨਸਾਨ ਰੱਬ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ ਨਹੀਂ گزارਦਾ ਉਹਨੂੰ ਸਕੂਨ ਤੇ ਚੈਨ ਨਹੀਂ ਮਿਲਦਾ ਤੇ ਜੇ ਉਹ ਮਰ ਜੇ ਤੇ ਫਿਰ ਉਹਦੀ ਰੂਹ ਨੂੰ ਵੀ ਸਕੂਨ ਤੇ ਚੈਨ ਨਹੀਂ ਮਿਲਦਾ ਉਹ ਬੂਤ ਪ੍ਰੇਤ ਜਿੰਨ ਬਣ ਕੇ ਫਿਰਦਾ ਰਹਿੰਦਾ ਵਾ ਲੋਕਾਂ ਨੂੰ ਤੰਗ ਕਰਦਾ ਕਿਉਂਕਿ ਉਹਨੂੰ ਆਪ ਵੀ ਸਕੂਨ ਨਹੀਂ ਮਿਲਣ ਦੇ ਹੁੰਦਾ ਇਸ ਕਰਕੇ ਉਹ ਕਿਸੇ ਨੂੰ ਵੀ ਸਕੂਨ ਜੀ ਨਹੀਂ ਰਹਿਣ ਦੇਂਦਿਆਂ ਹੁੰਦਾ ਤੇ ਲੇਕਿਨ ਜਿਹੜਾ ਰੱਬ ਦੇ ਹੁਕਮਾਂ ਤੇ ਚੱਲਦਾ ਰੱਬ ਦੇ ਇਹ ਜਿਸ ਤਰ੍ਹਾਂ ਰੱਬ ਨੇ ਜ਼ਿੰਦਗੀ گزارਣ ਦਾ ਹੁਕਮ ਦਿੱਤਾ ਉਸ ਤਰ੍ਹਾਂ گزارਦਾ ਇਨਸਾਨੀਅਤ ਦਾ ਭਲਾ ਕਰਦਾ ਦੂਸਰਿਆਂ ਲਈ ਅੱਛਾ ਸੋਚਦਾ ਅੱਛਾ ਕਰਦਾ ਉਹ ਉਹਦੀ ਰੂਹ ਵੀ ਨਹੀਂ ਭਟਕਦੀ ਬੜੇ ਆਰਾਮ ਨਾਲ ਦੀ ਰੂਹ ਜਿ ਸਮਝੋ ਨਿਕਲਦੀ ਹੈ ਤੇ ਆ ਰਾਮ ਨਾਲ ਅਗਲੀ ਜ਼ਿੰਦਗੀ 'ਚ ਉਹ ਜਿਹੜੀ ਆ ਸ਼ੁਰੂ ਹੋ ਜਾਂਦੀ ਹੈ ਪਰ ਜਿਹੜਾ ਬੰਦਾ ਇਸ ਦੁਨੀਆ ਉੱਤੇ ਦੂਸਰਿਆਂ ਨੂੰ ਸਤੋਂਦਾ ਵੈਨ ਦੋਖ ਤਕਲੀਫਾਂ ਦਿੰਦਾ ਵੈ ਰੱਬ ਦੇ ਹੁਕਮ ਤੇ ਇਹ ਚੱਲਦਾ ਪੁੱਠੇ ਕਮਾਤ ਬਾਜ਼ ਨਹੀਂ ਹੁੰਦਾ ਸਾਰੀਆਂ ਬੁਰਾਈਆਂ ਕਰਦਾ ਵੈ ਫਿਰ ਜਦੋਂ ਉਹਨੂੰ ਉਸ ਹਾਲ 'ਚ ਮੌਤ ਆ ਜਾਂਦੀ ਹੈ ਫਿਰ ਉਹਦੀ ਰੂਹ ਵੀ ਭੜਕਦੀ ਰਹਿੰਦੀ ਹੈ ਉਹ ਜਿੰਨ ਬਣ ਜਾਂਦੀ ਹੈ ਤੰਗ ਕਰਦੀ ਲੋਕਾਂ ਨੂੰ ਬੂਤ ਬਣ ਕੇ ਨਾ ਚੜੇਲ ਬਣ ਕੇ ਤੇ ਲੋਕ ਆਤਮਾ ਬਣ ਜਾਂਦੀ ਲੋਕਾਂ ਨੂੰ ਤੰਗ ਕਰਦੀ ਹੈ ساری ਗੱਲ ਜਿੱਲੇ ਕੋਈ ਵੀ ਆਮ ਇਨਸਾਨ ਜਲੇ ਆਤਮਾ ਬੂਤ ਪ੍ਰੇਤ ਨੂੰ ਦੇਖਦਾ ਤੇ ਡਰ ਜਾਂਦਾ ਲੇਕਿਨ ਉਹ ਦੇਖੋ ਕਿ ਉਹਨੂੰ ਵੀ ਸਕੂਨ ਨਹੀਂ ਹੈ ਉਨਨੋ ਵੀ ਉਹਦੇ ਕੰਮਾਂ ਦੀ ਵਜ੍ਹਾ ਨਾਲ ਉਹਦੀ ਪਕੜ ਹੋਈ ਪਈ ਹੈ ਇਸ ਕਰਕੇ ਵੀਰੋ ਕੋਸ਼ਿਸ਼ ਕਰੋ ਕਿ ਰੱਬ ਦੇ ਹੁਕਮ ਦੇ ਮੁਤਾਬਕ ਜ਼ਿੰਦਗੀ گزارਣ ਦੀ ਇਨਸਾਨੀਅਤ ਦਾ ਪਲਾ ਕਰਨ ਦੀ ਦੇਖੋ ਨਾ ਵੀਰੋ ਰੱਬ ਨੇ ਜਿਹੜਾ ਹੁਕਮ ਦਿੱਤਾ ਹੋਇਆ ਅਗਰ ਅਸੀਂ ਉਸ ਤਰ੍ਹਾਂ ਜ਼ਿੰਦਗੀ گزارਾਂਗੇ ਨਾ ਤਾਂ ਸਾਡਾ ਨੁਕਸਾਨ ਕੋਈ ਨਹੀਂ ਹੋਏਗਾ ਫਾਇਦਾ ਹੀ ਫਾਇਦਾ ਹੈ ਲੇਕਿਨ ਕੀ ਹੈ ਕਿ ਅਸੀਂ ਲੋਕ ਸਮਝਦੇ ਨੇ ਕਿ ਜਿਸ ਤਰ੍ਹਾਂ ਰੱਬ ਨੇ ਹੁਕਮ ਦਿੱਤਾ ਉਸ ਤਰ੍ਹਾਂ ਜ਼ਿੰਦਗੀ گزارਾਂਗੇ ਤੇ ਸਾਡਾ ਛੇ ਨੁਕਸਾਨ ਹੋਣ ਲੱਪੇ ਜਿਸ ਤਰ੍ਹਾਂ ਕਿ ਰੱਬ ਨੇ ਕਿਹਾ ਕਿ ਕਿਸੇ ਦੁਖੀ ਇਨਸਾਨ ਨੂੰ ਤੁਸੀਂ ਦੇਖਦੇ ਹੋ ਪਰੇਸ਼ਾਨੀ ਦੇ ਵਿੱਚ ਤੇ ਉਹਦੀ ਮਦਦ ਕਰੋ ਉਹਦੇ ਵਿੱਚ ਅਗਰ ਮਦਦ ਕਰਨ ਦੇ ਨਾਲ ਤੁਹਾਡਾ ਕੋਈ ਥੋੜਾ ਬੋਤਾ ਮਾਲੋ ਦੌਰਤ ਖਰਚ ਹੋ ਜਾਂਦੀ ਹੈ ਤੇ ਤੁਹਾਨੂੰ ਇਹ ਲੱਗਣ ਲੱਗ ਪੈਂਦਾ ਯਾਰ ਸ਼ਾਇਦ ਮੇਰਾ ਤੇ ਨੁਕਸਾਨ ਹੋ ਗਿਆ ਮੇਰੇ ਤੇ ਜੇਬ ਚ ਪੈਸੇ ਚਲੇ ਗਏ ਲੇਕਿਨ ਹਕੀਕਤ ਚੈਂਜ ਨਹੀਂ ਹੈ ਜਿਹੜਾ ਤੁਸੀਂ ਉਹਦੇ ਖਰਚ ਕਰਨਦੇ ਹੋ ਨਾ ਉਸ ਮਾੜੇ ਤੇ ਉਸ ਗਰੀਬ ਤੇ ਉਹਦਾ ਕਈ ਗੁਣਾ ਵਾਪਸ ਤੁਹਾਨੂੰ ਰਾਬਾ ਤਾ ਕਰੇਗਾ ਲੇਕਿਨ ਇਨਸਾਨ ਬੜਾ ਬੇਸਬਰਾ ਤੇ ਬੜਾ ਜਲਦੀ ਪਸੰਦ ਹੈ ਕਿ ਮੈਨੂੰ ਫੌਰਨ ਹੀ ਕੁਛ ਆਏ ਮਿਲ ਜੇ ਲੇਕਿਨ ਰੱਬ ਦੇ ਜਿਹੜੇ ਕੰਮ ਹੈ ਉਹ ਰੱਬ ਹੀ ਬਿਹਤਰ ਜਾਣਦਾ ਹੈ ਕਿਸੇ ਨੂੰ ਜਲਦੀ ਨਵਾਜ਼ ਦਿੰਦਾ ਤੇ ਕਿਸੇ ਨੂੰ ਦੇਰ ਨਾਲ ਨਵਾਜ਼ ਦਿੰਦਾ ਜੇ ਜਦੋਂ ਕਿਸੇ ਨੂੰ ਜ਼ਰੂਰਤ ਹ ਹੁੰਦੀ ਹੈ ਬਹੁਤ ਅੱਛੀ ਜ਼ਰੂਰਤ ਹੁੰਦੀ ਉਹਦੋਂ ਉਹ ਨਵਾਜ਼ ਦਿੰਦਾ ਵੈ ਇਹ ਰੱਬ ਦੇ ਕੰਮ ਹੈ ਉਹ ਹੀ ਜਾਣਦਾ ਵੈ ਲੇਕਿਨ ਸਾਡਾ ਕੰਮ ਇਹ ਹੈ ਕਿ ਅਸੀਂ ਇਨਸਾਨੀਅਤ ਦਾ ਪਲਾ ਕਰਦੇ ਇਨਸਾਨੀਅਤ ਦੇ ਬਾਰੇ ਨੇਕ ਸੋਚਦੇ ਰਹੀਏ ਚੰਗੇ ਕੰਮ ਕਰਦੇ ਰਹੀਏ ਰੱਬ ਦਾ ਜ਼ਿਕਰ ਕਰਦੇ ਰਹੀਏ ਬਾਕੀ ਵੀਰੋ ਤੁਹਾਨੂੰ ਕਥਾ ਕਿਸ ਤਰ੍ਹਾਂ ਦੀ ਲੱਗੀ ਹੈ ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ ਆਪਣਾ ਲਕਿਓ ਤੇ ਇਸਲਾ ਖਿਆਲ Abraka.